ਦੇਖੋ, ਹਾਲੇ ਤੱਕ ਜਿੰਨੀ ਕੁ ਬਰਸਾਤ ਹੋਈ ਆ, ਹਾਲੇ ਇਹ ਮੈਂ ਸਮਝਦਾ ਲਾਹੇਵੰਦ ਹੈ। ਫਸਲ ਵਾਸਤੇ, ਮੌਸਮ ਵਾਸਤੇ, ਵਾਤਾਵਰਨ ਵਾਸਤੇ, ਇਹ ਸਾਰਿਆਂ ਵਾਸਤੇ ਹਜੇ ਲਾਹੇਵੰਦ ਹੈ। ਹਾਂ, ਜੇ ਇਹ ਲਗਾਤਾਰ ਰੂਟੀਨ ਚ ਚੱਲਦੀ ਆ 2-4 ਦਿਨ, ਤੇ ਫਿਰ ਫਸਲ ਦਾ ਨੁਕਸਾਨ ਵੀ ਹੋਏਗਾ, ਕਿਉਂਕਿ ਜਦੋਂ ਝੋਨੇ ਵਾਲੇ ਵੱਢਾਂ ਦੇ ਵਿੱਚ ਕਣਕਾਂ 'ਚ ਪਾਣੀ ਖੜ ਜਾਂਦਾ, ਫਿਰ ਕਣਕਾਂ ਜਿਹੜੀਆਂ ਪੀਲੀਆਂ ਪੈ ਜਾਂਦੀਆਂ, ਕਈ ਜਗ੍ਹਾ ਨੀਵੇਂ ਥਾਈਂ ਫਸਲ ਫਿਰ ਮਰਨੀ ਸ਼ੁਰੂ ਹੋ ਜਾਂਦੀ ਕਣਕ ਦੀ। ਸੋ ਇਸ ਕਰਕੇ ਹਜੇ ਤੱਕ ਜਿੰਨਾ ਮੀਂਹ ਆ, ਇਹਦੀ ਲੋੜ ਵੀ ਸੀ ਤੇ ਇਹ ਹਜੇ ਲਾਹੇਵੰਦ ਹੈ।
ਭਾਜੀ, ਜਿੱਦਾਂ ਬੀਤੇ ਦਿਨਾਂ ਧੁੰਦ ਬੜੀ ਪਈ ਆ, ਬੜਾ ਨੁਕਸਾਨ ਹੋਇਆ, ਐਕਸੀਡੈਂਟ ਹੋਏ, ਧੁੰਦ ਨੂੰ ਵੀ ਫਰਕ ਪਊਗਾ ਇਸ ਮੀਂਹ ਦੇ ਨਾਲ ਭਾਜੀ?
ਇਹ ਨਹੀਂ, ਦੇਖੋ, ਧੁੰਦ ਤਾਂ ਮੈਨੂੰ ਜੋ ਲੱਗਦਾ ਧੁੰਦ ਤਾਂ ਵਧੇਗੀ ਹਜੇ। ਆਹ ਦਿਨ ਜਿਹੜੇ ਆ, ਜਦੋਂ ਨਮੀ ਵੱਧਦੀ ਆ ਧੁੰਦ ਵੀ ਵੱਧਦੀ ਆ, ਤੇ ਇਹਦੇ ਨਾਲ ਬਾਰਿਸ਼ ਨਾਲ ਨਮੀ ਵਧਣੀ ਆ, ਸੋ ਇਸ ਕਰਕੇ ਇਹਦੇ ਨਾਲ ਧੁੰਦ ਹੋਰ ਵੱਧ ਸਕਦੀ ਆ। ਹਾਂ, ਜਿਹੜਾ ਪੋਲਿਊਸ਼ਨ ਦਾ ਸਤਰ ਵੱਧ ਰਿਹਾ ਸੀ ਉਹ ਥੱਲੇ ਡਾਊਨ ਆਏਗਾ। ਵਾਤਾਵਰਨ, ਮੈਂ ਜਿਵੇਂ ਪਹਿਲਾਂ ਕਿਹਾ, ਵਾਤਾਵਰਨ ਇਹਦੇ ਨਾਲ ਸਾਫ਼ ਹੋਏਗਾ।
ਕਿਹੜੀ ਫਸਲ ਲਈ ਲਾਹੇਵੰਦ ਆ ਜਿਵੇਂ?
ਦੇਖੋ, ਇਹ ਸਾਰੀਆਂ ਫਸਲਾਂ ਲਈ ਹਾਲ ਦੀ ਘੜੀ ਇੱਕ ਸਬਜ਼ੀਆਂ ਨੂੰ ਹੀ ਜ਼ਿਆਦਾ ਮੀਂਹ ਜਿਹੜਾ ਨੁਕਸਾਨ ਕਰਦਾ ਹੁੰਦਾ। ਇਹ ਬਾਕੀ ਕਣਕ ਵਾਸਤੇ ਇੰਨੀ ਦਿਨੀ ਕਣਕ ਹੈ, ਗੰਨੇ ਵਾਸਤੇ, ਹਾਂ ਆਲੂ ਵਾਸਤੇ ਵੀ ਜੇ ਜ਼ਿਆਦਾ ਪੈਂਦਾ ਤਾਂ ਆਲੂ ਵਾਸਤੇ ਵੀ ਨੁਕਸਾਨਦੇਹ ਹੈ। ਸੋ ਇਹ ਕਣਕ ਗੰਨੇ ਵਾਸਤੇ, ਕਿਉਂਕਿ ਰੂਟੀਨ ਜਿਹੜੀਆਂ ਹੁਣ ਫਸਲਾਂ ਹੈਗੀਆਂ ਨੇ, ਇਹਨਾਂ ਵਾਸਤੇ ਹਜੇ ਲਾਹੇਵੰਦ ਹੈ।